ਵਿਕਰਮ ਮਜੀਠੀਆ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਉਹਨਾਂ ਦੀ ਜਿਹੜੀ ਰਿਮਾਂਡ ਹੈ ਉਸ ਦੇ ਵਿੱਚ 4 ਦਿਨਾਂ ਦਾ ਹੋਰ ਵਾਧਾ ਮਿਲ ਗਿਆ ਹੈ ਤੇ ਜਿਹੜੇ ਅਰਸ਼ਦੀਪ ਕਲੇਰ ਨੇ ਉਹਨਾਂ ਨੇ ਕਿਹਾ ਕਿ ਇਹ ਸਿਰਫ ਸਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜੇ ਅਕਾਲੀ ਦਲ ਨੇ ਜਾਂ ਵਿਕਰਮ ਮਜੀਠੀਆ ਨੇ ਉਹ ਜਿਹੜੇ ਪੰਜਾਬ ਸਰਕਾਰ ਜਾਂ ਭਗਵੰਤ ਮਾਨ ਦੇ ਖਿਲਾਫ ਜਾਂ ਉਹਨਾਂ ਦੇ ਐਮਐਲਏਆਂ ਦੇ ਖਿਲਾਫ ਜਿਹੜੇ ਸਬੂਤ ਸੀਗੇ ਵਿਕਰਮਜੀਤ ਮਜੀਠੀਆ ਕੋਲ ਸਿਰਫ ਉਹਨਾਂ ਨੂੰ ਜਿਹੜਾ ਮਟਾਉਣ ਦੀ ਜਾਂ ਬਿਕਰਮ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਹੋਰ ਕੋਈ ਗੱਲ ਨਹੀਂ ਸਿਰਫ ਜਿਹੜੀਆਂ ਬਿਕਰਮਜੀਤ ਮਜੀਠੀਆ ਮੁੱਛਾਂ ਖੜੀਆਂ ਕਰਕੇ ਫੋਟੋ ਆ ਖਚਾਉਂਦਾ ਸੀ ਉਸ ਤੋਂ ਭਵੰਤਮਾਨ ਨੂੰ ਡਰ ਲੱਗਦਾ ਹੈ ਜਾਂ ਜਿਹੜੇ ਉਸਦੇ ਐਮਐਲਏ ਦੀਆਂ ਫੋਟੋਆਂ ਵਾਇਰਲ ਹੁੰਦੀਆਂ ਨੇ ਜਾਂ ਵੀਡੀਓ ਵਾਇਰਲ ਹੁੰਦੀਆਂ ਨੇ ਉਹਨਾਂ ਤੋਂ ਡਰ ਲੱਗਦਾ ਹੋਰ ਕੋਈ ਗੱਲ ਨਹੀਂ ਹੁੰਦੀ ਜਦੋਂ ਪਹਿਲਾਂ ਅਰੈਸਟ ਕੀਤਾ ਸੀ ਤਾਂ ਉਦੋਂ ਨਸ਼ੇ ਦੀ ਗੱਲ ਕਹਿ ਕੇ ਅਰੈਸਟ ਕੀਤਾ ਸੀ ਪਰ ਬਾਅਦ ਦੇ ਵਿੱਚ ਉਹ ਆਮਦਨ ਜ਼ਿਆਦਾ ਜਿਹੜੀ ਆ ਉਹ ਨਜਾਇਜ਼ ਆਮਦਨ ਜਾਂ ਵਾਦੂ ਆਮਦਨ ਕਹਿ ਕੇ ਕੇਸ ਨੂੰ ਹੋਰ ਪਾਸੇ ਲਿਜਾਇਆ ਗਿਆ ਤੇ ਜਿਹੜੀ ਅਕਾਲੀ ਦਲ ਹੈ ਡਰਨ ਵਾਲੀ ਨਹੀਂ ਹੈ ਕੀ ਕਹਿਣਾ ਹੈ ਉਹਨਾਂ ਦਾ ਤੁਹਾਨੂੰ ਦਿਖਾਉਨੇ ਆ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਐਮਰਜੈਂਸੀ ਐਲਾਨ ਦਿੱਤੀ ਹੈ ਕਿ ਸਵਿਧਾਨ ਦੀਆਂ ਜਿਹੜੀਆਂ ਹਾਂਜੀ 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 ਕੰਟੀਨਿਊ ਕੰਟੀਨਿਊ ਕਿ ਸਵਿਧਾਨ ਦੀਆਂ ਜਿਹੜੀਆਂ ਸਾਰੀਆਂ ਧਾਰਾਵਾਂ ਨੇ ਉਹ ਪੰਜਾਬ ਦੇ ਵਿੱਚ ਸਸਪੈਂਡ ਕਰ ਦਿੱਤੀਆਂ ਗਈਆਂ ਨੇ ਕਿਉਂਕਿ ਜਿਸ ਤਰੀਕੇ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਉਹ ਪਾਰਟੀ ਜਿਹੜੀ ਧਰਨਿਆਂ ਦੇ ਵਿੱਚੋਂ ਨਿਕਲੀ ਹੈ ਉਹਨਾਂ ਨੇ ਸਵੇਰੇ ਜਿਹੜੀਆਂ ਸਾਡੀਆਂ ਕਨਸਟੀਟਿਊਸ਼ਨਲ ਕਦਰਾਂ ਕੀਮਤਾਂ ਨੇ ਉਹਨਾਂ ਦਾ ਕਾਣ ਕੀਤਾ ਉਹ ਸਾਰਿਆਂ ਦੇ ਸਾਹਮਣੇ ਹੈ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਘਰੇ ਡਿਟੇਨ ਕੀਤਾ ਗਿਆ ਇੱਥੋਂ ਹੀ ਗੱਲ ਸਪਸ਼ਟ ਹੈ ਕਿ ਸਰਕਾਰ ਡਰ ਗਈ ਹੈ ਕਿਉਂਕਿ ਇਹ ਜਿਹੜਾ ਕੇਸ ਹੈ ਇਹਦੇ 'ਚ ਸਰਕਾਰ ਨੂੰ ਅਜੇ ਤੱਕ ਕੱਖ ਨਹੀਂ ਲੱਭਿਆ ਕੱਖ ਜੀ ਨੂੰ ਆਪਾਂ ਕਹਿੰਦੇ ਆ ਅੱਜ ਵੀ ਕੋਰਟ ਦੇ ਵਿੱਚ ਜਦੋਂ ਸਰਕਾਰ ਆਉਂਦੀ ਹੈ ਤਾਂ ਉਹੀ ਰਟੀਆਂ ਰਟਾਈਆਂ ਦਲੀਲਾਂ ਉਹੀ ਸਰਾਇਆ ਇੰਡਸਟਰੀ ਉਹੀ ਸਾਈਪ੍ਰਸ ਵਾਲੀ ਕੰਪਨੀ ਇਹ ਤੋਂ ਅੱਗੇ ਹਲੇ ਤੱਕ ਸਰਕਾਰ ਨਹੀਂ ਵਧੀ ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਕਰਮ ਮਜੀਠੀਆ ਸਾਹਿਬ ਵੱਲੋਂ ਦਮਨਵੀਰ ਸੋਪਤੀ ਸਾਹਿਬ ਐਡਵੋਕੇਟ ਅਰਸ਼ਦੀਪ ਚੀਮਾ ਧਨਵਾਦ ਸਾਹਿਬ ਮੈਂ ਸਾਡੇ ਨਾਲ ਬਰਾੜ ਸਾਹਿਬ ਦੁਬਾਰਾ ਕੋਰਟ ਨੂੰ ਇਹ ਗੱਲ ਦੱਸੀ ਕਿ ਇਹ ਜਿਹੜੀਆਂ ਗੱਲਾਂ ਅੱਜ ਕਰਦੇ ਨੇ ਇਹ ਗੱਲਾਂ ਸਾਰੀਆਂ ਉਹੀ ਨੇ ਜਿਹੜੀਆਂ ਕਿ ਮਾਨਯੋਗ ਸੁਪਰੀਮ ਕੋਰਟ 'ਚ ਇਹਨਾਂ ਨੇ ਐਫੀਡੇਵਿਟ ਤੇ ਰੱਖੀਆਂ ਨੇ ਕੋਈ ਨਵਾਂ ਤੱਥ ਪੰਜਾਬ ਦੀ ਵਿਜੀਲੈਂਸ ਕੋਲੇ ਨਹੀਂ ਉਹੀ ਗੱਲਾਂ ਤੇ ਦੁਬਾਰਾ ਦੁਬਾਰਾ ਇਹ ਕੋਰਟ ਨੂੰ ਆ ਕੇ ਕਹਿੰਦੇ ਨੇ ਕਿ ਜੀ ਸਾਨੂੰ ਰਿਮਾਂਡ 'ਚ ਵਾਅਦਾ ਕਰ ਦਿਓ ਅਸੀਂ ਹਿਮਾਚਲ ਜਾਏ ਉੱਥੋਂ ਇਹਨਾਂ ਨੂੰ ਕੱਖ ਨਹੀਂ ਲੱਭਿਆ ਇਹ ਮਜੀਠੇ ਜਾਏ ਮਜੀਠੇ ਉਹਨਾਂ ਨੂੰ ਕੱਖ ਨਹੀਂ ਲੱਭਿਆ ਇਹ ਚੰਡੀਗੜ੍ਹ ਦੇ ਘਰੇ ਜਾਏ ਉੱਥੋਂ ਇਹਨਾਂ ਨੂੰ ਕੱਖ ਨਹੀਂ ਲੱਭਿਆ ਹੁਣ ਅਜੀ ਇੱਕ ਨਵੀਂ ਘੜਤ ਕਢ ਕੇ ਆ ਗਏ ਕਹਿੰਦੇ ਜੀ ਹੁਣ ਅਸੀਂ ਕਿੱਥੇ ਜਾਣਾ ਹੈ ਹੁਣ ਅਸੀਂ ਕਹਿੰਦੇ ਜੀ ਗੋਰਖਪੁਰ ਜਾਣਾ ਸਰਾਇਆ ਇੰਡਸਟਰੀ ਗੋਰਖਪੁਰ ਦੱਸੋ ਸਰਾਇਆ ਇੰਡਸਟਰੀ ਜਿਹੜਾ ਇਹਨਾਂ ਕਿ ਸੁਪਰੀਮ ਕੋਰਟ ਦਾ ਆਵਦਾ ਐਫੀਡੈਵਿਟ ਹੈ ਕਿ ਵਿਕਰਮ ਮਜੀਠੀਆ ਪੋਲਿਟਿਕਸ ਜਾਣ ਤੋਂ ਪਹਿਲਾਂ ਉਹ ਸਰਾਇਆ ਇੰਡਸਟਰੀ ਤੋਂ ਅਸਤੀਫਾ ਦੇ ਗਏ ਸੀ ਉਹ ਸਰਾਇਆ ਇੰਡਸਟਰੀ ਦੇ ਵਿੱਚ ਨਾ ਡਾਇਰੈਕਟਰ ਨੇ ਉਹ ਕਿਸੇ ਡਿਸੀਜਨ 메ਕਿੰਗ ਪੋਸਟ ਤੇ ਨਹੀਂ ਸਿਰਫ ਤੇ ਸਿਰਫ 11% ਦੇ ਸ਼ੇਅਰਹੋਲਡਰ ਨੇ ਉਹ ਵੀ ਜਿਹੜੇ ਮਜੀਠੀਆ ਸਾਹਿਬ ਦੇ ਦਾਦਾ ਜੀ ਤੋਂ ਉਹਨਾਂ ਨੂੰ ਆਏ ਸੋ ਅੱਜ ਇੱਕ ਗੱਲ ਹੋਰ ਅਸੀਂ ਕੋਰਟ ਨੂੰ ਬੜੀ ਸਪੱਸ਼ਟ ਦੱਸੀ ਹੈ ਕਿ 16 ਸਾਲ ਤੋਂ ਉੱਪਰ ਹੋ ਗਿਆ ਮਜੀਠੀਆ ਸਾਹਿਬ ਤਾਂ ਕਦੇ ਗੁਰਕਪੂਰੀ ਨਹੀਂ ਗਏ ਪਰ ਜਿੱਦਾਂ ਮੈਂ ਕਿਹਾ ਕਿ ਸਰਕਾਰ ਦੇ ਕੋਲੇ ਇਸ ਕੇਸ ਦੇ ਵਿੱਚ ਹੁਣ ਕੱਖ ਨਹੀਂ ਬਚਿਆ ਇਹ ਉਹੀ ਕੱਲ ਹੋ ਗਈ ਜਿਹੜੀ ਅਸੀਂ ਹਮੇਸ਼ਾ ਤੋਂ ਕਹਿੰਦੇ ਆ ਕਿ ਡਰੱਗ ਦੇ ਕੇਸ 'ਚ ਇਹਨਾਂ ਨੂੰ ਡਰੱਗ ਨਹੀਂ ਲੱਭਿਆ ਡਿਸਪਰਪੋਰਸ਼ਨਟ ਐਸੈਕਸ ਦੇ ਕੇਸ 'ਚ ਐਸੈਟ ਨਹੀਂ ਲੱਭਰੇ ਤੇ ਹੁਣ ਕਰਨਾ ਕੀ ਚਾ ਰਹੇ ਨੇ ਤੁਸੀਂ ਸਾਰੇ ਦੇਖ ਰਹੇ ਹੋ ਦੱਸੋ ਵੀ ਉਹਨਾਂ ਨੇ ਹੁਣੇ ਦਾਅਵਾ ਕੀਤਾ ਹੈਗਾ ਕਿ ਸਰਕਾਰ ਅਜਰਸੀ ਨੂੰ ਸ਼ੋਬਰਾ ਦੇ ਵਿੱਚ ਇੱਕ ਲੈਂਡ ਦਾ ਚੰਕ ਮਿਲਿਆ ਹੈਗਾ ਬਹੁਤ ਜ਼ਿਆਦਾ ਤੇ ਉਹ ਐਫੀਡਾਫੀਟ ਦੇ ਵਿੱਚ ਨਹੀਂ ਦਿਖਾਇਆ ਹੋਇਆ ਦੇਖੋ ਬਿਲਕੁਲ ਗਲਤ ਗੱਲ ਹੈ ਜਿਹੜੀ ਪ੍ਰਾਪਰਟੀਆਂ ਜਿੱਦਾਂ ਮੈਂ ਕਹਾਂ ਕਿ ਜੋ ਕੁਛ ਇਹ ਗੱਲਾਂ ਕਰਦੇ ਨੇ ਸਭ ਕੁਝ ਡਿclareਡ ਇਨਕਮ ਹੈ ਇਹ ਜਿਹੜਾ ਇਲੈਕਸ਼ਨ ਐਫੀਡੇਵਟ ਹੈ ਉਹਦੇ ਵਿੱਚ ਬਕਾਇਦਾ ਇਹ ਸਾਰੀਆਂ ਡਿਟੇਲ ਦਿੱਤੀਆਂ ਹੋਈਆਂ ਨੇ ਔਰ ਤੁਸੀਂ ਮੈਨੂੰ ਇਹ ਗੱਲ ਦੱਸੋ ਜੇ ਸਰਕਾਰ ਏਡੀ ਸੱਚੀ ਹੋਵੇ ਜਿਸ ਤਰੀਕੇ ਦਾ ਮਾਹੌਲ ਕੋਰਟਾਂ ਦੇ ਵਿੱਚ ਬਣਾਇਆ ਜਾ ਰਿਹਾ ਹੈ ਜਿਸ ਤਰੀਕੇ ਦਾ ਮਾਹੌਲ ਮੀਡੀਆ ਦੇ ਉੱਤੇ ਬਣਾਇਆ ਜਾ ਰਿਹਾ ਜਿਸ ਤਰੀਕੇ ਦਾ ਮਾਹੌਲ ਸ਼੍ਰੋਮਣੀ ਅਕਾਲ ਦਲ ਦੀ ਲੀਡਰਸ਼ਿਪ ਤੇ ਬਣਾਇਆ ਜਾ ਰਿਹਾ ਮੁੱਖ ਮੰਤਰੀ ਭਗਵੰਤ ਮਾਨ ਲਕੋਣਾ ਕੀ ਚਾਹੁੰਦੇ ਨੇ ਤੁਹਾਨੂੰ ਪਤਾ ਵੀ ਵਿਕਰਮ ਮਜੀਠੀਆ ਸਾਹਿਬ ਨੂੰ ਕੋਰਟ ਚ ਪੇਸ਼ ਕਿਦਾਂ ਕਰਦੇ ਨੇ ਐਦਾਂ ਪੇਸ਼ ਕਰਦੇ ਨੇ ਉਹ ਲੰਬੇ ਲੰਬੇ ਨਹੀਂ ਹੁੰਦੇ ਜਿਹੜੇ ਐਂਟੀ ਰਾਇਟਿੰਗ ਫੋਰਸ ਵਾਲਿਆਂ ਕੋਲੇ ਹੁੰਦੇ ਨੇ ਉਹ ਲਾ ਕੇ ਆ ਲਕੋ ਲਕੋ ਕੇ ਕੀ ਡਰਦੇ ਹੋ ਮੁੱਖ ਮੰਤਰੀ ਸਾਹਿਬ ਸਾਰੀ ਪੁਲਿਸ ਦਾ ਕੋਈ ਜੋਰ ਇਨਵੈਸਟੀਗੇਸ਼ਨ ਤੇ ਨਹੀਂ ਵਿਜੀਲੈਂਸ ਦਾ ਕੋਈ ਜੋਰ ਸਬੂਤ ਲੱਭਣ ਤੇ ਨਹੀਂ ਜੋੜ ਸਾਰਾ ਇਹ ਹੈ ਵੀ ਜਿਹੜੀ ਆ ਵਾਲੀ ਫੋਟੋ ਹੈ ਇਹ ਫੋਟੋ ਨਹੀਂ ਬਾਹਰ ਹੋਣੀ ਚਾਹੀਦੀ ਬਾ ਇੰਨਾ ਕ ਜੋਰ ਔਰ ਅੱਜ ਸਵੇਰ ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੀ ਦੂਜੀ ਲੀਡਰਸ਼ਿਪ ਹੋਵੇ ਸਾਰਿਆਂ ਨੂੰ ਫੜ ਫੜ ਕੇ ਸਲਾਕਾਂ નીચે ਸਲਾਕਾਂ ਦੇ ਪਿੱਛੇ ਭਗਵੰਤ ਮਾਨ ਸਾਹਿਬ ਬੰਦ ਕਰਨਾ ਚਾਹੁੰਦੇ ਨੇ ਸੋ ਮੈਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿਣਾ ਕਿ ਇਹ ਟੋਟਲੀ ਇਹ ਪੰਜਾਬ ਪੁਲਿਸ ਦਾ ਮਿਸਯੂਜ਼ ਹੈ ਇਹ ਸਰਕਾਰ ਦੇ ਡੰਡਾ ਤੰਤਰ ਦਾ ਮਿਸਯੂਜ਼ ਹੈ ਮੀਡੀਆ ਨੂੰ ਇਸ ਕੇਸ ਤੋਂ ਦੂਰ ਰੱਖਿਆ ਜਾ ਰਿਹਾ ਹੈ মিডিਆ ਨਾਲ ਜਿੱਥੇ ਇੰਨੀ ਲੰਬੀ ਚੌੜੀ ਬਦਤਮੀਜ਼ੀ ਇਹ ਸਰਕਾਰ ਕਰ ਰਹੀ ਹੈ ਉੱਥੇ ਵਕੀਲ ਭਾਈ ਚਰੇ ਨਾਲ ਇਹ ਕੋਰਟੋ ਫਲੋ ਹੈ ਇਹ ਅਦਾਲਤ ਹੈ ਉਰੇ ਕਿਉਂ ਨਹੀਂ ਤੁਸੀਂ ਵਕੀਲਾਂ ਨੂੰ ਬੜਨ ਦਿੰਦੇ ਪੁਲਿਸ ਕੌਣ ਹੈ ਅਦਾਲਤ ਚ ਵਕੀਲਾਂ ਨੂੰ ਰੋਕਣ ਵਾਲੀ ਸੋ ਇਹ ਬੜਾ ਕਲੀਅਰ ਹੋ ਗਿਆ ਕਿ ਸਰਕਾਰ ਨੂੰ ਹੁਣ ਲੱਭ ਨਹੀਂ ਕੁਛ ਰਿਹਾ ਸਰਕਾਰ ਹੁਣ ਮੂਹ ਲਕਾਉਣਾ ਚਾਹੁੰਦੀ ਹੈ ਸਰਕਾਰ ਹੁਣ ਲਕੋ ਕੇ ਕੰਮ ਕਰਨਾ ਚਾਹੁੰਦੀ ਹੈ ਕਿਉਂਕਿ ਜੇ ਐਡੀ ਸੱਚੀ ਹੋਵੇ ਸਰਕਾਰ ਫਿਰ ਇਹਨਾਂ ਨੂੰ মিডিਆ ਸਾਹਮਣੇ ਆਉਣ ਤੋਂ ਡਰਨਾ ਲੱਗੇ ਬਿਕਰਮ ਮਜੀਠੀਆ ਸਾਹਿਬ ਨੂੰ মিডিਆ ਸਾਹਮਣੇ ਲਿਆਉਣ ਤੋਂ ਡਰਨਾ ਲੱਗੇ ਇਹ ਲਕੋਲ ਕੋ ਕੇ ਜਿਹੜੇ ਕੰਮ ਹੋ ਰਹੇ ਨੇ ਪਹਿਲਾਂ ਉਹੀ ਗੱਲ ਹੈ ਹਨੇਰੀਆਂ ਰਾਤਾਂ ਦੇ ਵਿੱਚ ਪਰਚੇ ਦੇ ਦਿਓ ਫਿਰ ਹਨੇਰੇ ਰਾਤ ਬਣਾ ਕੇ ਤੁਸੀਂ ਉਹਨਾਂ ਨੂੰ ਕੋਟਾਂ ਦੇ ਵਿੱਚ ਪੇਸ਼ ਕਰੋ ਇਹ ਤਾਂ ਵੱਡੀ ਹਨੇਰ ਕਰਦੀ ਇਹ ਤੋਂ ਵੱਡਾ ਡੈਮੋਕ੍ਰੇਸੀ ਦਾ ਘਾਣ ਸਰਕਾਰ ਨਹੀਂ ਕਰ ਸਕਦੀ